ਨਮਸਕਾਰ ਫਾਜ਼ਿਲਕਾ, ਫਾਜ਼ਿਲਕਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਮੇਰਾ ਲਾਈਵ ਹੋਣ ਦਾ ਮੋਟਿਵ ਇਹ ਹੈ ਕਿ ਅਠਾਈ ਜੂਨ, ਜਿਹੜੀ ਕਿ ਸਾਡੀ ਮੈਰਿਜ ਐਨਵਰਸਰੀ ਸੀ, ਤੇ ਅਸੀਂ ਰੁੱਖ ਦਾ ਲੰਗਰ ਲਗਾਉਣਾ ਸ਼ੁਰੂ ਕੀਤਾ ਸੀ। ਪਰਮਾਤਮਾ ਦੀ ਕਿਰਪਾ ਨਾਲ, ਹਲਕਾ ਵਾਸੀਆਂ ਦੇ ਪਿਆਰ ਨਾਲ, ਟੀਮ ਦੇ ਸਪੋਰਟ ਨਾਲ, ਮੀਡੀਆ ਦੇ ਸਪੋਰਟ ਨਾਲ ਇਹ ਮੁਹਿੰਮ ਬੜੀ ਸਕਸੈਸਫੁਲ ਹੋਈ ਏ। ਤੇ ਅੱਜ ਅਸੀਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਸ਼ੇਅਰ ਕਰਨਾ ਚਾਹੁੰਦੇ ਹਾਂ। ਜਿਹਨੇ ਅਠਾਈ ਜੂਨ, ਚਲੋ ਕੋਈ ਗੱਲ ਨਹੀਂ, ਜੂਨ ਤੋਂ ਹੀ ਲਾ ਲਓ, ਜਿਹਨੇ ਪੌਦੇ ਲਾਣੇ ਸ਼ੁਰੂ ਕੀਤੇ ਨੇ, ਚਾਹੇ ਉਹ ਸਾਡੀ ਸੁਸਾਇਟੀ ਤੋਂ ਲਏ ਨੇ, ਚਾਹੇ ਕਿਸੇ ਸੁਸਾਇਟੀ ਤੋਂ ਲਏ ਨੇ ਜਾਂ ਆਪਦੇ ਖਰੀਦ ਕੇ ਲਾਏ ਨੇ, ਤੇ ਜਿਹੜਾ ਵੀ ਪਰਸਨ ਉਹ ਪੌਦਿਆਂ ਦੀ ਕਿਸੇ ਵੀ ਸੁਸਾਇਟੀ ਤੋਂ ਲੈ ਕੇ ਪੌਦੇ ਲਾਏ ਗਏ ਨੇ, ਉਹ ਉਹਦੀ ਦੇਖਭਾਲ ਚੰਗੀ ਤਰ੍ਹਾਂ ਕਰੇਗਾ ਤੇ ਸੁਸਾਇਟੀ ਵੱਲੋਂ ਇੱਕ ਇਕਵੰਜਾ ਸੌ ਰੁਪਏ ਦਾ ਇਨਾਮ ਇੱਕ ਸਤੰਬਰ ਨੂੰ ਤੇ ਨਾਲ ਇੱਕ surprise gift Doctor B D Sachdeva Memorial Welfare Society ਵੱਲੋਂ ਦਿੱਤਾ ਜਾਏਗਾ। ਤੁਸੀਂ ਆਪਦੇ ਇੱਕ ਜੂਨ ਤੋਂ ਲੈ ਕੇ ਆਪਦੀ ਪੌਦਿਆਂ ਦੀ ਲੋਕੇਸ਼ਨ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ, ਅਠਾਨਵੇਂ ਇੱਕ ਸੌ ਉਣਾਹਠ ਅਠੱਤਰ ਪੰਜ ਸੌ ਤਿਹੱਤਰ ਤੇ ਸਾਨੂੰ ਭੇਜ ਸਕਦੇ ਹੋ। ਤੇ ਇੱਕ ਸਤੰਬਰ ਨੂੰ ਜਿਹਦਾ ਪੌਦਾ ਵਧੀਆ ਹੋਏਗਾ, ਜਿਹਦੀ ਦੇਖਭਾਲ ਵਧੀਆ ਹੋਈ ਹੋਏਗੀ, ਉਹਨੂੰ ਇਕਵੰਜਾ ਸੌ ਰੁਪਏ ਇਨਾਮ ਤੇ ਨਾਲ ਹੀ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ। ਇਹ ਸਾਡਾ ਇਹਦਾ ਮਕਸਦ ਇਹ ਹੈ ਕਿ ਲੋਕ ਪੌਦੇ ਲੈ ਕੇ ਜਾਂਦੇ ਨੇ ਕਿ ਉਹਦੀ ਕੇਅਰ ਵੀ ਕਰਨ।
ਇਸ ਕਰਕੇ ਸੁਸਾਇਟੀ ਨੇ ਇੱਕ ਇੱਕ ਗਿਫਟ ਤੇ ਇਕਵੰਜਾ ਸੌ ਰੁਪਏ ਇਨਾਮ ਦੇਣ ਦੀ ਸੋਚੀ ਹੈ ਕਿ ਭਾਵੇਂ ਉਹ ਸਾਡੀ ਸੁਸਾਇਟੀ ਤੋਂ ਲਿਆ ਹੋਵੇ, ਕਿਸੇ ਵੀ ਸੁਸਾਇਟੀ ਤੋਂ ਲਿਆ ਹੋਵੇ, ਚਾਹੇ ਉਹ ਬਾਜ਼ਾਰੋਂ ਖਰੀਦਿਆ ਹੋਵੇ, ਜਿੱਥੇ ਵੀ ਖਰੀਦਿਆ ਹੋਵੇ, ਤੇ ਜਿਹੜਾ ਵੀ ਪਰਸਨ ਇੱਕ ਜੂਨ ਤੋਂ ਇੱਕ ਤੀਹ ਸਤੰਬਰ ਤੀਹ ਅਗਸਤ ਤੱਕ ਉਹਦੀ ਦੇਖਭਾਲ ਵਧੀਆ ਕਰੇਗਾ, ਸਾਨੂੰ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ 'ਤੇ ਉਹਦੀ ਪਿਕ ਤੇ ਲੋਕੇਸ਼ਨ ਭੇਜ ਦੇਵੇ ਤੇ ਇੱਕ ਸਤੰਬਰ ਨੂੰ ਉਹਨੂੰ ਇਕਵੰਜਾ ਸੌ ਰੁਪਏ ਇਨਾਮ ਤੇ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ, ਤਾਂ ਕਿ ਆਪਾਂ ਵਾਤਾਵਰਨ ਨੂੰ ਬਚਾ ਸਕੀਏ। ਜਿੰਨੀ ਗਰਮੀ ਪੈ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਆਪਾਂ ਬਚ ਸਕੀਏ, ਆਪਣੀ ਆਉਣ ਵਾਲੀ ਜਨਰੇਸ਼ਨ ਬਚ ਸਕੇ। ਤੇ ਇਸ ਵਾਸਤੇ ਸੁਸਾਇਟੀ ਨੇ ਸੋਚਿਆ ਕਿ ਕੋਈ ਵੀ ਪਰਸਨ, ਭਾਵੇਂ ਉਹ ਕਿਸੇ ਵੀ ਸੁਸਾਇਟੀ ਤੋਂ, ਫਿਰ ਇੱਕ ਵਾਰੀ ਕਹਿ ਰਿਹਾ, ਭਾਵੇਂ ਉਹਨੇ ਆਪਣੇ ਖਰੀਦੇ ਨੇ, ਭਾਵੇਂ ਉਹਨੇ ਲਗਾਏ ਨੇ, ਤੇ ਜੇ ਉਹਦੀ ਚੰਗੀ ਤਰ੍ਹਾਂ ਦੇਖਭਾਲ ਕਰਦਾ ਹੈ ਤੇ ਉਹਦੀ ਸਾਨੂੰ ਪਿਕ ਭੇਜਦਾ ਹੈ ਦੋ ਮਹੀਨਿਆਂ ਦੀ ਲਾਸਟ, ਤੇ ਤੀਹ ਅਗਸਤ ਨੂੰ ਪਿਕ ਭੇਜ ਦੇ, ਇੱਕ ਸਤੰਬਰ ਨੂੰ ਸੁਸਾਇਟੀ ਡਿਸਾਈਡ ਕਰਕੇ ਉਹਨੂੰ ਇਕਵੰਜਾ ਸੌ ਰੁਪਏ ਇਨਾਮ ਤੇ ਨਾਲ ਹੀ ਸਰਪ੍ਰਾਈਜ਼ ਗਿਫਟ ਦੇਵੇਗੀ। ਇਹ ਹਲਕਾ ਫਾਜ਼ਿਲਕਾ ਵਾਸੀਆਂ, ਚਾਹੇ ਉਹ ਪਿੰਡਾਂ 'ਚ ਹੈ ਤੇ ਭਾਵੇਂ ਉਹ ਸ਼ਹਿਰਾਂ 'ਚ ਹੈ, ਜਿੱਥੇ ਵੀ ਪੌਦੇ ਲੱਗੇ ਨੇ ਤੇ ਜਿੱਥੇ ਪੌਦੇ ਲਗਾ ਰਹੇ ਨੇ ਲੋਕ, ਤੇ ਉਹਦੀ ਲੋਕੇਸ਼ਨ ਉਹਨੇ ਨਾ ਅੱਜ ਤੋਂ ਹੀ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ 'ਤੇ ਭੇਜ ਸਕਦਾ ਹੈ, ਅਠਾਨਵੇਂ ਇੱਕ ਸੌ ਉਣਾਹਠ ਅਠੱਤਰ ਪੰਜ ਸੌ ਤਿਹੱਤਰ ਤੋਂ ਭੇਜ ਸਕਦਾ ਹੈ ਅੱਜ ਦੀ ਡੇਟ ਤੋਂ, ਤੇ ਇਕੱਤੀ ਅਗਸਤ ਤੱਕ ਉਹ ਲੋਕੇਸ਼ਨ ਭੇਜ ਦੇਵੇ ਲਾਸਟ, ਤੇ ਆਹ ਮੈਂ ਪੌਦਾ ਲਗਾਇਆ ਸੀ ਤੇ ਮੇਰਾ ਪੌਦੇ ਦੀ ਮੈਂ ਕੇਅਰ ਕੀਤੀ ਹੈ, ਤੇ ਉਹਨੂੰ ਇਕਵੰਜਾ ਸੌ ਰੁਪਇਆ ਇਨਾਮ ਤੇ ਨਾਲ ਹੀ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ। ਸੁਸਾਇਟੀ ਡਿਸਾਈਡ ਕਰੇਗੀ ਕਿਹਦਾ ਪੌਦਾ, ਬਿਨਾਂ ਪਾਰਸ਼ੈਲਿਟੀ ਤੋਂ, ਬਿਨਾਂ ਭੇਦਭਾਵ ਤੋਂ ਦੇਖਿਆ ਜਾਏਗਾ ਕਿਹਦਾ ਪੌਦਾ ਸਾਰਿਆਂ ਨਾਲੋਂ ਵਧੀਆ ਹੋਇਆ ਤੇ ਉਹਨੂੰ ਇਕਵੰਜਾ ਸੌ ਰੁਪਇਆ ਇਨਾਮ ਤੇ ਨਾਲ ਹੀ ਸੁਸਾਇਟੀ ਇੱਕ ਸਰਪ੍ਰਾਈਜ਼ ਗਿਫਟ ਦੇਵੇਗੀ। ਮੇਰੀ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਜੋ ਵੀ ਪੌਦੇ ਲੈ ਕੇ ਜਾਂਦਾ ਹੈ ਉਹਦੀ ਦੇਖਭਾਲ ਕਰਨੀ ਚਾਹੀਦੀ ਹੈ, ਤੁਹਾਨੂੰ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਟਾਈਮ ਸਿਰ ਪਾਣੀ ਦੇਣਾ ਚਾਹੀਦਾ ਹੈ, ਤਾਂ ਕਿ ਆਪਾਂ ਵਾਤਾਵਰਨ ਨੂੰ ਬਚਾ ਸਕੀਏ ਜੋ ਇੰਨੀ ਗਰਮੀ ਪੈਂਦੀ ਪਈ ਹੈ। ਇੱਕ ਗੱਲ ਹੋਰ, ਆਪਾਂ ਏ ਸੀ ਲਗਾਉਣੇ ਆ, ਉਹਦੇ ਵਾਸਤੇ ਤਾਂ ਦੀਵਾਰ ਵੀ ਪੱਟ ਦਿੰਦੇ ਹਾਂ, ਤੇ ਇੱਕ ਪੌਦਾ ਲਗਾਉਣ ਵਾਸਤੇ ਦੋ ਇੱਟਾਂ ਪੱਟਣ ਨੂੰ ਆਪਾਂ ਨੂੰ ਬੜਾ ਕੁਛ ਹੁੰਦਾ ਹੈ। ਤੇ ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਫਾਜ਼ਿਲਕਾ ਵਾਸੀਆਂ ਵਾਸਤੇ ਕਿ ਤੁਸੀਂ ਅੱਜ ਤੋਂ ਹੀ ਜੋ ਪੌਦੇ ਲਗਾਏ ਨੇ ਕਿਸੇ ਵੀ ਸੁਸਾਇਟੀ ਦੇ, ਉਹ ਚਾਹੇ ਸਾਡੀ ਸੁਸਾਇਟੀ ਹੋਵੇ, ਚਾਹੇ ਕਿਸੇ ਦੀ ਸੁਸਾਇਟੀ ਹੋਵੇ, ਚਾਹੇ ਉਹ ਬਾਜ਼ਾਰੋਂ ਲਏ ਹੋਣ, ਤੇ ਉਹਦੀ ਸਾਨੂੰ ਲੋਕੇਸ਼ਨ ਅੱਜ ਤੋਂ ਹੀ ਭੇਜਣੀ ਸ਼ੁਰੂ ਕਰ ਦਿਓ। ਅਠਾਨਵੇਂ ਇੱਕ ਸੌ ਉਣਾਹਠ ਅਠੱਤਰ ਪੰਜ ਸੌ ਤਿਹੱਤਰ, ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਜੋ ਸਾਡੇ ਹੈਲਪਲਾਈਨ ਨੰਬਰ ਹੈਗੇ ਨੇ ਉਹਦੇ ਤੇ। ਤੇ ਲਾਸਟ ਤੀਹ ਅਗਸਤ ਤੱਕ ਤੁਸੀਂ ਆਪਦੀ ਪਿਕ ਭੇਜ ਸਕਦੇ ਹੋ ਪੌਦੇ ਦੀ। ਤੇ ਜਿਹਦਾ ਪੌਦਾ ਸਾਰਿਆਂ ਨਾਲੋਂ ਵਧੀਆ ਹੋਇਆ, ਇੱਕ ਸਤੰਬਰ ਨੂੰ ਉਹਨੂੰ ਇਕਵੰਜਾ ਸੌ ਰੁਪਈਆ ਇਨਾਮ ਤੇ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ ਸੁਸਾਇਟੀ ਵੱਲੋਂ, Doctor B D Sachdeva Memorial Welfare Society ਵੱਲੋਂ। ਤੇ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਕਮੈਂਟ ਕਰੋ, ਤੁਹਾਨੂੰ ਸਾਡੇ ਵਿਚਾਰ ਕਿਵੇਂ ਲੱਗੇ, ਕੋਈ ਹੋਰ ਵਿਚਾਰ ਦੇਣਾ ਚਾਹੁੰਦੇ ਹੋ ਉਹਦੇ ਵਾਸਤੇ ਵੀ ਸਾਨੂੰ ਗਾਈਡ ਕਰੋ। ਅੰਕੁਸ਼ ਭਟੇਜਾ ਜੀ ਸਾਡੇ ਨਾਲ ਜੁੜ ਚੁੱਕੇ ਨੇ, ਪ੍ਰਿਯੰਕਾ ਸਚਦੇਵਾ ਜੀ, ਦਵਿੰਦਰ ਵਧਵਾ ਜੀ, ਸੌਰਵ ਖੁਰਾਨਾ ਜੀ, ਆਕਾਸ਼ ਬਹਿਲ ਜੀ। ਤੁਸੀਂ ਆਪਦੇ ਸੁਝਾਅ ਸਾਨੂੰ ਦਿਓ, ਕੀ ਕਰਨਾ ਚਾਹੀਦਾ ਹੈ, ਹੋਰ ਸੁਸਾਇਟੀ ਕੀ ਵਧੀਆ ਕਰ ਸਕਦੀ ਹੈ, ਆਪਦੇ ਸੁਝਾਅ ਵੀ ਦਿਓ। ਇੱਕ ਵਾਰੀ ਫਿਰ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹਣਾ ਕਿ ਇੱਕ ਜੂਨ ਤੋਂ ਲੈ ਕੇ ਤੀਹ ਅਗਸਤ ਤੱਕ ਜਿੰਨੇ ਵੀ ਕੋਈ ਪੌਦੇ ਲਗਾਏ ਨੇ, ਰੁੱਖ ਲਗਾਏ ਨੇ, ਉਹਦੀ ਲੋਕੇਸ਼ਨ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ, ਅਠਾਨਵੇਂ ਇੱਕ ਸੌ ਉਣਾਹਠ ਅਠੱਤਰ ਪੰਜ ਸੌ ਤਿਹੱਤਰ ਤੇ ਭੇਜ ਸਕਦਾ ਹੈ। ਜਿਹਦਾ ਪੌਦਾ ਵਧੀਆ ਹੋਇਆ ਇੱਕ ਸਤੰਬਰ ਨੂੰ ਉਹਨੂੰ ਇਕਵੰਜਾ ਸੌ ਰੁਪਈਆ ਨਗਦ ਇਨਾਮ ਤੇ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ। ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ, ਅਠਾਨਵੇਂ ਇੱਕ ਸੌ ਉਣਾਹਠ ਅਠੱਤਰ ਪੰਜ ਸੌ ਤਿਹੱਤਰ ਤੇ ਉਹਦੀ ਲੋਕੇਸ਼ਨ ਪੌਦੇ ਦੀ ਜਿੱਥੇ ਲਗਾਇਆ ਉਹਨੇ ਤੇ ਉਹਦੀ ਪਿਕ ਭੇਜ ਦੇ ਅੱਜ ਤੋਂ ਹੀ। ਤੇ ਇਹ ਤੀਹ ਅਗਸਤ ਤੱਕ ਇਹ ਜਾਰੀ ਰਹੇਗਾ ਤੇ ਇੱਕ ਸਤੰਬਰ ਨੂੰ ਉਹਨੂੰ ਇਕਵੰਜਾ ਸੌ ਰੁਪਈਆ ਇਨਾਮ ਤੇ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਇੱਕ ਵਾਰੀ ਫਿਰ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਕਿਸੇ ਵੀ ਪਰਸਨ ਨੇ, ਚਾਹੇ ਉਹਨੇ ਆਪਣੇ ਬੂਟੇ ਲਾਏ ਨੇ, ਰੁੱਖ ਲਾਏ ਨੇ, ਚਾਹੇ ਉਹਨੇ ਘਰ 'ਚ ਲਾਏ ਨੇ, ਚਾਹੇ ਖੇਤ 'ਚ ਲਾਏ ਨੇ, ਚਾਹੇ ਰੋਡ ਤੇ ਲਾਏ ਨੇ, ਤੇ ਉਹਦੀ ਪਿਕ ਤੇ ਲੋਕੇਸ਼ਨ ਸਾਨੂੰ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ ਤੇ, ਅਠਾਨਵੇਂ ਇੱਕ ਸੌ ਉਣਾਹਠ ਅਠੱਤਰ ਪੰਜ ਸੌ ਤਿਹੱਤਰ ਤੇ ਅੱਜ ਤੋਂ ਹੀ ਭੇਜ ਦਿਓ। ਤੇ ਅੱਛਾ, ਮੇਰੇ ਬਰਥਡੇ ਵਾਲੇ ਦਿਨ ਇਨਾਮ ਦੇਣਾ, ਜ਼ਰੂਰ ਦੇਂਗੇ, ਇੱਕ ਸਤੰਬਰ ਨੂੰ ਦੇਵਾਂਗੇ ਪਹਿਲਾ ਇਨਾਮ। ਇੱਕ ਸਤੰਬਰ ਨੂੰ ਇਨਾਮ ਦਿੱਤਾ ਜਾਏਗਾ, ਇਕਵੰਜਾ ਸੌ ਰੁਪਈਆ ਨਗਦ ਤੇ ਸੁਸਾਇਟੀ ਵੱਲੋਂ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ। ਮੈਂ ਤੁਹਾਨੂੰ ਫਿਰ ਇੱਕ ਵਾਰੀ ਕਹਿਣਾ ਚਾਹਨਾ ਕਿ ਜੋ ਮੇਰੀ ਵੀਡੀਓ ਦੇਖ ਰਹੇ ਨੇ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਵੀਡੀਓ ਹਲਕਾ ਫਾਜ਼ਿਲਕਾ ਦੇ ਸਾਰੇ ਪਿੰਡਾਂ 'ਚ, ਸ਼ਹਿਰ ਵਿੱਚ, ਮੁਹੱਲਿਆਂ 'ਚ ਪਹੁੰਚ ਜਾਣੀ ਚਾਹੀਦੀ ਹੈ, ਤਾਂ ਕਿ ਜਿੰਨੇ ਵੀ ਰੁੱਖ ਲਗਾਏ ਨੇ ਤੇ ਤਾਂ ਕਿ ਉਹ ਹੋਰ ਰੁੱਖ ਲਗਾ ਸਕੇ, ਉਹਦੀ ਕੇਅਰ ਕਰ ਸਕੇ ਚੰਗੀ ਤਰ੍ਹਾਂ। ਕਈ ਵਾਰ ਕੀ ਹੁੰਦਾ ਕਿ ਆਪਾਂ ਰੁੱਖ ਲੈ ਜਾਂਦੇ ਹਾਂ, ਉਹਦੀ ਕੇਅਰ ਨਹੀਂ ਹੋ ਪਾਉਂਦੀ। ਇਸ ਕਰਕੇ ਇੱਕ ਇੱਕ ਸਤੰਬਰ ਨੂੰ ਪ੍ਰਿਯੰਕਾ ਜੀ ਦਾ ਬਰਥਡੇ ਹੈ, ਜ਼ਰੂਰ ਜੀ ਤੁਹਾਡੇ ਬਰਥਡੇ ਤੇ ਗਿਫਟ ਹੋ ਗਿਆ।
ਸਾ ਇਹ ਗਿਫਟ ਇਕਵੰਜਾ ਸੌ ਰੁਪਏ ਨਕਦ ਇਨਾਮ ਤੇ ਨਾਲ ਹੀ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀ ਪਰਸਨ ਨੇ ਕਿਸੇ ਵੀ ਸੁਸਾਇਟੀ ਤੋਂ ਫਿਰ, ਚਾਹੇ ਉਹਨੇ ਆਪਣੇ ਪੌਦੇ ਖਰੀਦੇ ਨੇ, ਚਾਹੇ ਸਾਡੀ ਸੁਸਾਇਟੀ ਤੋਂ, doctor B D Sachdeva memorial welfare society ਤੋਂ ਪੌਦੇ ਲੈ ਗਿਆ ਹੈ, ਉਹ ਸਾਨੂੰ ਅਠਾਨਵੇਂ ਇੱਕ ਸੌ ਉਨਾਹਠ ਅਠੱਤਰ ਪੰਜ ਸੌ ਤਿਹੱਤਰ, ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ ਤੇ ਲੋਕੇਸ਼ਨ ਸੈਂਡ ਕਰ ਦੇ, ਜਿੱਥੇ ਉਹਨੇ ਪੌਦਾ ਲਗਾਇਆ ਹੈ, ਉਸ ਚੀਜ਼ ਦੀ ਲੋਕੇਸ਼ਨ ਸੈਂਡ ਕਰ ਦੇ ਤੇ ਤੀਹ ਅਗਸਤ ਨੂੰ ਉਹਦੀ ਪਿਕ ਭੇਜ ਦੇ ਕਿ ਆਹ ਮੈਂ ਪੌਦਾ ਲਗਾਇਆ ਸੀ ਤੇ ਮੇਰਾ ਪੌਦਾ ਇੰਨਾ ਹੋਇਆ ਹੈ। ਤੇ ਇੱਕ ਸਤੰਬਰ ਨੂੰ ਸੁਸਾਇਟੀ ਡਿਸਾਈਡ ਕਰੇਗੀ ਕਿਹਦਾ ਪੌਦਾ ਜ਼ਿਆਦਾ ਵਧੀਆ ਹੋਇਆ ਹੈ ਤੇ ਉਹਨੂੰ ਇਕਵੰਜਾ ਸੌ ਰੁਪਏ ਇਨਾਮ ਤੇ ਨਾਲ ਹੀ ਇੱਕ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।